ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਈ ਖਨੌਰੀ ਬਾਰਡਰ ਤੇ ਖੜੇ ਸੀਗੇ ਤੇ ਇਹ ਭਰਾ ਖਨੌਰੀ ਬਾਰਡਰ ਤੇ ਸ਼ੁਰੂ ਤੋਂ ਆਏ ਹੋਏ ਆ। ਇਹ ਬੰਦੇ ਇੱਥੇ ਹੀ ਆ ਤੇ ਇਹ ਟਰੈਕਟਰ ਦੀ ਹਿਸਟਰੀ ਬਾਰੇ ਗੱਲ ਕਰਨ ਲੱਗੇ ਆਂ ਅੱਜ। ਇਹ ਟਰੈਕਟਰ ਸ਼ੁਰੂ ਤੋਂ ਹੀ ਬਾਈ ਹੋਰੇ ਇੱਥੇ ਲੈ ਕੇ ਆਏ ਸੀਗੇ। ਟਰੈਕਟਰ ਜਮਾਂ ਐਨ ਖਤਮ ਕਰਤਾ ਸੀਗਾ ਉਸ ਲੜਾਈ ਦੇ ਵਿੱਚ, ਜਦੋਂ ਪੁਲਿਸ ਨੇ ਗੋਲੇ ਸਿੱਟੇ, ਗੋਲੀਆਂ ਵੀ ਮਾਰੀਆਂ ਹਨਾ, ਬਹੁਤ ਕੁਝ ਹੋਇਆ ਸੀਗਾ। ਤੇ ਇਹ ਟਰੈਕਟਰ ਜਮਾਂ ਐਨ ਖਤਮ ਕਰਤਾ ਸੀ ਪੁਲਿਸ ਵਾਲਿਆਂ ਨੇ, ਸੂਏ ਮਾਰ ਮਾਰ ਟਾਇਰ ਪਾੜਤੇ ਸੀਗੇ, ਭੰਨਤਾ ਸੀ ਜਮਾਂ, ਕਹਿਣ ਦਾ ਭਾਵ ਹਨਾ। ਟਰੈਕਟਰ ਕਿਹਦਾ ਸੀਗਾ ਜੀ ਇਹ?
ਕਾਲਾ ਸਿੰਘ ਇਹਦਾ ਸੀ ਜੀ, ਜਥੇਦਾਰ ਦਾ।
ਕਿਹੜਾ ਪਿੰਡ ਆ ਬਾਈ ਦਾ?
ਮਹਿਮਾ ਸਰਜਾ ਜੀ।
ਮਹਿਮਾ ਸਰਜਾ ਪਿੰਡ ਆ।
ਹਾਂਜੀ, ਹਾਂਜੀ।
ਸ਼ੁਰੂ ਤੋਂ ਹੀ ਆਏ ਆ ਬਾਈ ਜਦੋਂ ਚੱਲਿਆ ਸੀ ਕੰਮ?
ਹਾਂਜੀ, ਹਾਂਜੀ, ਉਦੋਂ 13 ਫਰਵਰੀ ਨੂੰ ਅਸੀਂ ਆ ਗਏ ਸੀ ਉੱਥੇ, 3 ਦਿਨ ਤਾਂ ਅਸੀਂ ਪਿੱਛੇ ਰਹੇ।
ਅੱਛਾ ਜੀ।
ਉਸ ਤੋਂ ਬਾਅਦ ਤਿਆਰੀ ਕਰਕੇ ਇੱਥੇ ਆਏ, 14, 15, 16 ਨੂੰ ਜਦੋਂ ਚੱਲੀ ਗਏ ਗੋਲੇ, 21 ਨੂੰ ਜਿੱਦੇ ਸ਼ੁਭਕਰਨ ਦੀ ਮੌਤ ਹੋਈ ਹੈ।
ਅੱਛਾ ਜੀ।
ਉਸ ਦਿਨ ਫਿਰ ਸਾਡੇ ਤੇ ਬੰਬਬਾਰੀ ਜ਼ਿਆਦੇ ਕਰਕੇ ਇਧਰੋਂ ਫੌਜ ਵਾਹਣਾ ਵੇਚਦੀ ਪੈ ਗਈ, ਕੁਛ ਗੁੰਡਾਗਰਦੀ ਵਾਲੇ ਪਿੱਛੇ ਤੋਂ ਆ ਗਏ।
ਅੱਛਾ ਜੀ।
ਉਹਨਾਂ ਨੇ ਸਾਡੇ ਇੱਥੋਂ ਤਾਈਂ ਟਰੈਕਟਰ ਭੰਨਤੇ ਸੀਗੇ।
ਅੱਛਾ ਜੀ।
ਇਹ ਟਰੈਕਟਰ ਜਮਾਂ ਭੰਨਤਾ ਸੀ।
ਹਾਂ।
ਟਾਇਰ ਪਾੜ, ਇਹਦੀ ਸ਼ੋਆਂ ਭੰਨ, ਸਭ ਕੁਝ ਕੀਤਾ।
ਅੱਛਾ।
ਪਰ ਇਹ ਜਥੇਬੰਦੀ ਸਿੱਧੂਪੁਰ ਵਾਲਿਆਂ ਨੇ ਸਾਨੂੰ ਜੀ ਲੋਟ ਕਰਾ ਕੇ ਦਿੱਤਾ ਹੈ। ਉਸ ਦਿਨ ਤੋਂ ਹੀ ਫੇਰ ਇੱਥੇ ਇਹ ਬਾਰਡਰ ਤੇ ਲਿਆਂਦਾ।
ਦੁਬਾਰੇ ਫੇਰ ਇੱਥੇ
ਇਹ ਗਰੀਬ ਬੰਦਾ ਵਿਚਾਰਾ, ਇਹ ਆਂਹਦਾ ਵੀ ਜਿੰਨਾ ਚਿਰ ਮੋਰਚਾ ਖਤਮ ਨਹੀਂ ਹੁੰਦਾ, ਮੈਂ ਟਰੈਕਟਰ ਘਰੇ ਨਹੀਂ ਲਿਆ।
ਠੀਕ ਹੈ।
ਜਥੇਬੰਦੀ ਦੇ ਲੇਖੇ ਲਾਤਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕਿੰਨੀ ਪੈਲੀ ਆ ਬਈ ਤੁਹਾਡੇ ਕੋਲੇ?
ਸਾਡੇ ਕੋਲ 2 ਏਕੜ।
2 ਏਕੜ। ਤੇ ਫਿਰ ਇਹ ਟਰੈਕਟਰ ਜੇ ਭੰਨ ਤੋੜ ਕਰ ਦਿੰਦੇ ਤੇ ਤੁਹਾਡੀ ਕੋਈ ਨਾ ਸੁਣਵਾਈ ਕਰਦਾ, ਫਿਰ ਕੀ ਕਰਦੇ ਬਈ? ਕੋਈ ਚੱਕਰ ਨਹੀਂ?
ਨਾ, ਕੋਈ ਚੱਕਰ ਨਹੀਂ।
ਠੀਕ ਹੈ। ਲੈ ਵੀ ਇਹ ਜਜ਼ਬਾਤ ਹੁੰਦੇ ਆ, 2 ਕਿੱਲੇ ਪੈਲੀ ਆ ਬਾਈ ਕੋਲੇ ਤੇ 100-100 ਕਿੱਲਿਆਂ ਵਾਲੇ ਘਰੇ ਬੈਠੇ ਆ। ਤੇ ਬਾਈ ਨੇ ਆਪ ਤੇ ਆਪਦਾ ਟਰੈਕਟਰ ਇੱਥੇ ਲਿਆ ਰੱਖਿਆ। ਕੋਈ ਚੱਕਰ ਨਹੀਂ, ਕਹਿੰਦਾ ਟਰੈਕਟਰ ਭੰਨ ਦੇਣਗੇ ਤਾਂ ਵੀ ਕੋਈ ਗੱਲ ਨਹੀਂ ਗੀ, ਜੇ ਨਾ ਲੋਟ ਹੋਊ ਤਾਂ ਵੀ ਕੋਈ ਚੱਕਰ ਨਹੀਂ, ਕਿੱਲੇ ਦੋ ਹੀ ਆ। ਤੇ ਜਿਨ੍ਹਾਂ ਕੋਲੇ 100-100 ਆ, ਉਹ ਘਰੇ ਬੈਠੇ ਆ ਰਜਾਈਆਂ ਦੇ ਵਿੱਚ ਲੱਤਾਂ ਤੇ ਲੱਤਾਂ ਧਰੀ ਉੱਥੇ।
ਇਹ ਮਲੋਟ ਤੋਂ ਲੋਟ ਕਰਾ ਕੇ ਜੀ, ਟਾਇਰ ਪਵਾ ਕੇ ਦਿੱਤੇ ਜਥੇਬੰਦੀ ਨੇ।
ਅੱਛਾ।
ਤੇ ਜੋ ਕਿ ਮਹਿਮਾ ਸਰਜਾ ਹੋਇਆ, ਲੱਖੀ ਜੰਗਲ, ਸਾਡੇ ਪਿੰਡਾਂ ਦੇ ਪੰਜ ਪੰਜ ਟਰੈਕਟਰ ਇੱਥੇ।
ਅੱਛਾ ਜੀ।
ਹਾਂ, ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਵੱਧ ਚੜ੍ਹ ਕੇ ਆਓ ਮੋਰਚੇ ਦੇ ਵਿੱਚ।
ਇੱਕ ਇੱਕ ਪਿੰਡ ਦੇ ਪੰਜ ਪੰਜ ਟਰੈਕਟਰ ਨੇ।
ਹਾਂਜੀ, ਹਾਂਜੀ।
ਠੀਕ ਹੈ।
ਇਹ ਮਹਿਮੇ ਸਰਜੇ ਤੋਂ ਮੁੰਡਾ ਜਿਹੜਾ ਇੰਨੀ ਮਿਹਨਤ ਕਰਦਾ ਹੈ।
ਹਾਂਜੀ।
ਤਿੰਨ ਟਰਾਲੀਆਂ, ਦੋ ਟਰੈਕਟਰ ਹੈ ਇਹਦੇ।
ਠੀਕ ਹੈ।
ਸਾਡੇ ਲੱਖੀ ਜੰਗਲੋਂ ਅਸੀਂ ਇਕੱਠੇ ਆਉਣੇ ਆ ਜਥੇਬੰਦੀ 'ਚ, ਇਕੱਠੇ ਹੀ ਕੰਮ ਕਰਦੇ ਆ।
ਠੀਕ ਹੈ।
ਹੁਣ ਵੀ ਆਹ ਵੇਖੋ, ਸੇਵਾ 'ਚ ਇਹਨੇ ਟੈਂਕੀ ਪਾ ਛੱਡੀ ਹੈ, ਜਲ ਲਿਆਓ।
ਹਾਂ, ਹਾਂ।
ਉਧਰ ਨਹਾਉਣ ਧੋਣ ਨੂੰ ਜੇ ਕੋਈ ਬੰਦਾ ਦਾ, ਕਿਸੇ ਨੂੰ ਇਹਦਾ ਜਵਾਬ ਨਹੀਂ ਟਰੈਕਟਰ।
ਠੀਕ ਹੈ ਜੀ।
ਜਿਹੜਾ ਮਰਜ਼ੀ ਟਰੈਕਟਰ ਵਰਤੇ।
ਜਿਹੜਾ ਉਦੋਂ ਜਦੋਂ ਇਹ ਟਰੈਕਟਰ ਭੰਨਿਆ ਸੀਗਾ, ਉਦੋਂ ਫਿਰ ਫੌਜ ਨੇ ਬੰਬ ਵੀ ਸਿੱਟੇ, ਮੈਂ ਸੁਣਿਆ ਹਨਾ ਇੱਥੇ?
ਹਾਂਜੀ। ਬਹੁਤ ਜ਼ਿਆਦਾ ਜੀ, ਆਹ ਦੀਂਹਦਾ ਨਹੀਂ ਸੀ ਇੱਧਰਲਾ ਏਰੀਆ, ਜਿਵੇਂ ਹੁਣ ਇਕੱਠ ਹੋਇਆ ਪਿਆ, ਐਂ ਇਕੱਠ ਸੀ। ਉੱਥੋਂ ਬੰਬ ਅਸੀਂ ਉਹਦੇ ਸੋਚਿਆ ਵੀ ਇੱਧਰੋਂ ਹਵਾ ਐ ਨੂੰ ਹੋ ਗਈ।
ਅੱਛਾ ਜੀ।
ਵੀ ਹੁਣ ਉਹਨਾਂ ਕੰਨੀ ਹਵਾ ਜੋ ਭੈਣ ਦੇ ਯਾਰ ਇੱਥੇ ਸੁੱਟ ਦਿੰਦੇ ਬੰਬ।
ਅੱਛਾ ਜੀ।
ਦੁਨੀਆ ਨੂੰ ਅੰਨ੍ਹਾ ਕਰਤਾ, ਸਾਡੇ ਵੀ ਅੱਖਾਂ 'ਚ ਉਦੋਂ ਦੇ ਬਹੁਤ ਨੁਕਸ ਪਏ ਆ।
ਅੱਛਾ, ਅੱਖਾਂ ਨੂੰ ਨੁਕਸਾਨ ਹੋਇਆ ਉਦੋਂ?
ਬਹੁਤ ਬਹੁਤ ਹੋਇਆ ਜੀ, ਬੜੇ ਬੰਦੇ ਜਿਹੜੇ ਪਟਿਆਲੇ ਵੀ ਰੱਖੇ ਆ ਅਸੀਂ।
ਧੂਏਂ ਵਾਲੇ ਬੰਬ ਸੀਗੇ, ਅੱਖਾਂ ਨੂੰ ਨੁਕਸਾਨ ਕੀਤਾ ਉਹਨਾਂ ਨੇ।
ਪੂਰਾ ਨੁਕਸਾਨ ਹੈ ਜੀ, ਬਹੁਤ ਝਰੋਲੇ ਪੈਂਦੇ ਆ, ਦੂਰੋਂ ਤਾਂ ਦੀਂਹਦਾ ਹੀ ਘੱਟ ਆ ਹੁਣ।
ਅੱਛਾ ਜੀ।
ਐਡਾ ਬੁਰਾ ਹਾਲ ਹੈ।
ਠੀਕ ਹੈ।
ਚਲੋ ਕੋਈ ਨਹੀਂ, ਆਪਦੇ ਬੱਚਿਆਂ ਮਾਰੇ ਜਾਂ ਮੰਨ ਲਾ ਜਾਇਦਾਦਾਂ ਮਾਰੇ, ਲੋਕਾਂ ਮਾਰੇ ਬੈਠੇ ਆ ਇੱਥੇ। ਵੱਧ ਚੜ੍ਹ ਕੇ ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਵੀ ਆਓ ਮੋਰਚਾ ਜਿੱਤ ਕੇ ਗਾਂਹ ਨੂੰ ਆਪਦੇ ਪੁੱਤ ਪੋਤਰਿਆਂ ਦੀਆਂ ਜਾਇਦਾਦਾਂ ਬਚਾਈਏ।
ਠੀਕ ਹੈ।
ਇੰਨਾ ਹੀ ਕਹਿਣਾ ਚਾਹੁੰਦੇ ਹਾਂ ਜੀ।
ਤਾਂ ਵੀ ਦੋਸਤੋ, ਡੱਲੇਵਾਲ ਸਾਹਿਬ ਬੈਠੇ ਆ ਭੁੱਖ ਹੜਤਾਲ ਤੇ, ਮਰਨ ਵਰਤ ਤੇ, ਤੇ ਉਹਨਾਂ ਦਾ ਸਰੀਰ ਝੋਟੇ ਵਰਗਾ ਹੁੰਦਾ ਸੀ, ਦੋ ਬੰਦਿਆਂ ਵਰਗਾ ਇਕੱਲਾ ਬੰਦਾ ਸੀ ਉਹ।
ਤੇ ਉਹਨਾਂ ਦਾ ਅੱਜ ਭੁੱਖ ਹੜਤਾਲ ਕਾਰਨ ਕਰਕੇ ਸਰੀਰ ਇੰਨਾ ਕੁ ਰਹਿ ਗਿਆ, 20-22 ਕਿਲੋ ਭਾਰ ਘਟ ਗਿਆ ਉਹਨਾਂ ਦਾ।
ਕੈਂਸਰ ਦਾ ਮਰੀਜ਼ ਹੈ ਜੀ।
ਕੈਂਸਰ ਦਾ ਮਰੀਜ਼ ਆ ਉਹ, ਠੀਕ ਆ, ਫਿਰ ਵੀ ਉਹ ਭੁੱਖ ਹੜਤਾਲ ਤੇ ਬੈਠਾ। ਉਹਨੂੰ ਕੀ ਲੋੜ ਆ? ਉਹਦੀ ਇਕੱਲੇ ਦੀ ਜ਼ਮੀਨ ਨਹੀਂ ਜਾਂਦੀ। ਜੇ ਆਰਡੀਨੈਂਸ ਪਾਸ ਹੋਇਆ, ਉਹਦੇ ਇਕੱਲੇ ਵਾਸਤੇ ਨਹੀਂ ਹੋਏ, ਕਾਲੇ ਕਾਨੂੰਨ ਉਹਦੇ ਇਕੱਲੇ ਵਾਸਤੇ ਨਹੀਂ ਹੈਗੇ, ਇਹ ਸਾਰਿਆਂ ਵਾਸਤੇ ਆ, ਇਕੱਲੇ ਜ਼ਮੀਨਾਂ ਵਾਲਿਆਂ ਵਾਸਤੇ ਨਹੀਂ ਕਾਲੇ ਕਾਨੂੰਨ। ਜੇ ਇਹ ਕਾਨੂੰਨ ਪਾਸ ਹੋ ਗਏ, ਜਿਹੜਾ ਆਟਾ ਤੁਸੀਂ ਅੱਜ 25-30 ਰੁਪਏ ਕਿਲੋ ਲੈਂਦੇ ਹੋ, ਉਹ ਆਟਾ ਤੁਹਾਨੂੰ 100-150 ਰੁਪਏ ਕਿਲੋ ਮਿਲੂਗਾ ਤੇ ਆਟੇ ਬਿਨਾਂ ਕਿਸੇ ਦੀ ਕੋਈ ਰੋਟੀ ਘਰੇ ਪੱਕ ਨਹੀਂ ਸਕਦੀ। ਸੀਮੈਂਟ ਦੀਆਂ ਰੋਟੀਆਂ ਨਹੀਂ ਖਾ ਲਓਗੇ ਤੁਸੀਂ, ਰੋਟੀਆਂ ਤੁਹਾਨੂੰ ਆਟੇ ਦੀਆਂ ਹੀ ਖਾਣੀਆਂ ਪੈਣਗੀਆਂ। ਤੇ ਆਟਾ ਆਊ ਕਿੱਥੋਂ? ਕਿਸਾਨਾਂ ਦੀ ਫਸਲ ਆਊਗੀ ਤਾਂ ਆਟਾ ਆਊਗਾ। ਜਿਹੜੇ ਬੰਦੇ ਕਹਿ ਦਿੰਦੇ ਆ ਵੀ ਅਸੀਂ ਤਾਂ ਆਟਾ ਦੁਕਾਨਾਂ ਤੋਂ ਖਾਂਦੇ ਆ, ਉਹ ਬੇਸਮਝੀ ਵਾਲੀਆਂ ਗੱਲਾਂ ਕਰਦੇ ਆ ਵੀ ਦੁਕਾਨਾਂ ਤੇ ਪੈਕਟਾਂ ਦੇ ਵਿੱਚ ਆਟਾ ਫੇਰ ਹੀ ਆਊਗਾ ਜੇ ਫਸਲ ਖੇਤ ਦੇ ਵਿੱਚ ਹੋਊਗੀ। ਤੇ ਖੇਤ ਦੇ ਵਿੱਚ ਫਸਲ ਕਿਸਾਨ ਨੇ ਹੀ ਕਰਨੀ ਹੈ, ਉਹ ਹੱਟਾਂ ਵਾਲਾ ਬੰਦਾ ਨਹੀਂ ਕਰ ਸਕਦਾ। ਤੇ ਜੇ ਕਿਸਾਨ ਹੀ ਮਾਰੇ ਗਏ ਤਾਂ ਹੱਟਾਂ ਤੋਂ ਵੀ ਲਿਫਾਫੇ ਖਤਮ ਹੋ ਜਾਣਗੇ। ਰੋਟੀਆਂ ਜਿਹੜੀਆਂ ਖਾਣੀਆਂ ਤੁਹਾਨੂੰ ਆਟੇ ਦੀਆਂ ਹੀ ਖਾਣੀਆਂ ਪੈਣਗੀਆਂ। ਇਸ ਕਰਕੇ ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ ਖਨੌਰੀ ਬਾਰਡਰ ਦੇ ਉੱਤੇ, ਆ ਕੇ ਉਹਨਾਂ ਦਾ ਸਾਥ ਦੇ ਦਿਓ। ਘਰਾਂ 'ਚ ਬੈਠਣ ਦਾ ਕੋਈ ਫਾਇਦਾ ਨਹੀਂਗਾ, ਮੁੜ ਕੇ ਭੋਗਾਂ ਤੇ ਇਕੱਠ ਕਰਦੇ ਫਿਰੋਗੇ, ਉਹਨਾਂ ਗੱਲਾਂ ਦੇ ਵਿੱਚ ਕੋਈ ਤੰਤ ਨਹੀਂ। ਜੇ ਇਕੱਠ ਕਰਨਾ ਹੈ ਤਾਂ ਹੁਣ ਧਰਨੇ ਤੇ ਆ ਕੇ, ਖਨੌਰੀ ਬਾਰਡਰ ਤੇ ਆ ਕੇ ਇੱਥੇ ਇਕੱਠ ਕਰੋ।
ਬਾਈ ਬੇਨਤੀ ਇਹੀ ਕਰਦੇ, ਜਿਹੜੀਆਂ ਦੂਜੀਆਂ ਜਥੇਬੰਦੀਆਂ ਘਰਾਂ 'ਚ ਬੈਠੀਆਂ, ਉਹਨਾਂ ਜਥੇਬੰਦੀਆਂ ਨੂੰ ਅਸੀਂ ਤਾਂ ਅਪੀਲ ਕਰਦੇ ਆਂ, ਜਿਹੜੇ ਉਹਨਾਂ ਦੇ ਜ਼ਿੰਮੇਵਾਰ ਬੰਦੇ ਆ, ਮੰਨ ਲਓ ਕਿਤੇ ਕੁਛ ਬੋਲਦੇ ਆ ਪ੍ਰਧਾਨ ਜੀ ਨੂੰ, ਕਿਤੇ ਕੁਛ ਬੋਲਦੇ ਆ, ਉਹ ਦੁਨੀਆਦਾਰੀ ਸਾਰੀ ਜਾਣਦੀ ਹੈ। ਪਰ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਦੇ ਆਂ, ਜੇ ਮੰਨ ਲਓ ਮੁੱਖ ਬੰਦੇ ਨਹੀਂ ਕੁਛ ਆਉਣਾ ਚਾਹੁੰਦੇ, ਜਾਇਦਾਦਾਂ ਨਹੀਂ ਤੁਹਾਨੂੰ ਦਿੰਦੇ ਜਿਹੜੇ ਮੁੱਖ ਹੈ, ਪਿੰਡਾਂ ਵਾਲਿਓ ਪਿੰਡਾਂ 'ਚ ਉੱਠ ਕੇ ਤੁਸੀਂ ਆ ਜਾਓ, ਛੱਡ ਦਿਓ ਲੀਡਰਾਂ ਨੂੰ ਪਿੱਛੇ, ਜਿਹੜੇ ਲੀਡਰ ਆਪਣੀ ਨਹੀਂ ਗੌਰ ਕਰਦੇ, ਕੁਛ ਨਹੀਂ ਆਪਾਂ ਨੂੰ ਦੇਣਾ ਉਹਨਾਂ ਨੇ। ਆਪਦੀਆਂ ਜਾਇਦਾਦਾਂ ਬਚਾਉਣੀਆਂ ਤਾਂ ਇੱਥੇ ਮੋਰਚਿਆਂ 'ਚ ਆਓ, ਇਹ ਮੋਰਚਾ ਹੀ ਸਫਲ ਕਰੂਗਾ ਸਾਰਿਆਂ ਨੂੰ। ਕੋਈ ਦੂਜਿਆਂ ਮਗਰ ਨਾ ਲੱਗੋ। ਸਾਡੀ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਮੋਰਚੇ 'ਚ ਆਓ। ਜੇ ਕੋਈ ਵੀ ਜਥੇਬੰਦੀ ਵਾਲਾ ਰੋਕਦਾ, ਉਹਨੂੰ ਰੋਕੋ ਨਾ। ਆਪਾਂ ਜਾਇਦਾਦ ਦੀ ਖਾਤਰ ਆਉਣਾ ਇੱਥੇ, ਕੋਈ ਆਪਾਂ ਪਾਰਟੀਆਂ ਦੀ ਪਰਖ ਨਾ ਕਰੋ। ਜਿਹੜਾ ਅੱਗੇ ਆਉਂਦਾ ਜਾਇਦਾਦਾਂ ਦੀ ਖਾਤਰ, ਉਹਦੀ ਖਾਤਰ ਆਓ ਆਪਾਂ। 75 ਸਾਲ ਦਾ ਬਜ਼ੁਰਗ ਹੈ, ਕੈਂਸਰ ਦਾ ਮਰੀਜ਼ ਹੈ। ਵੇਖੋ ਡਾਕਟਰ ਕਿੰਨਾ ਜ਼ੋਰ ਲਾਈ ਜਾਂਦੇ ਆ, ਸਰਕਾਰਾਂ ਲਾਈ ਜਾਂਦੀਆਂ ਵੀ ਮੂੰਹ 'ਚ ਕੁਛ ਪਾ ਲਓ। ਆਪਾਂ ਤਿੰਨ ਤਿੰਨ ਵਾਰੀ ਪ੍ਰਸ਼ਾਦਾ ਛਕਦੇ ਆ ਇੱਥੇ ਆ ਕੇ। ਉਹਦੇ ਕੰਨੀ ਝਾਕੋ, ਬੁੱਢਾ ਜਰਨੈਲ ਆ ਜਿਹੜਾ ਬੈਠਾ ਹੈ। ਜੇ ਉਹਨੂੰ ਕੁਛ ਹੁੰਦਾ ਤਾਂ ਫਿਰ ਹਿਸਾਬ ਲਾ ਲਿਓ, ਕਿਸੇ ਨੇ ਬਾਂਹ ਨਹੀਂ ਫੜਨੀ ਆਪਣੀ। ਇਹ ਤਾਂ ਜਿਉਂਦਾ ਵਸਦਾ ਰਵੇ, ਮਹਾਰਾਜ ਇਹਦੀ ਚੜ੍ਹਦੀ ਕਲਾ ਬਖਸ਼ੇ, ਅਸੀਂ ਤਾਂ ਇੰਨੀ ਕੁ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।